ਹਾਂਜੀ, ਕੀ ਹਾਲ ਚਾਲ ਨੇ ਵੀਰਾਂ ਦੇ? ਅੱਜ ਤੁਹਾਡੇ ਲਈ ਇੱਕ ਨੁਸਖਾ ਲੈ ਕੇ ਆਏ ਆਪਾਂ। ਤੁਸੀਂ ਕਾਮਰਾਜ ਕੈਪਸੂਲ ਤਾਂ ਬਹੁਤ ਸੁਣਿਆ, ਪਰ ਕੀ ਤੁਸੀਂ ਕਾਮਰਾਜ ਜੜੀ ਬੂਟੀ ਬਾਰੇ ਸੁਣਿਆ? ਜਿਵੇਂ ਆਪਣੀ ਸਫੇਦ ਮੁਸਲੀ ਇਹ ਜੜੀਆਂ ਬੂਟੀਆਂ ਹੁੰਦੀਆਂ ਨੇ, ਐਵੇਂ ਇੱਕ ਕਾਮਰਾਜ ਜੜੀ ਬੂਟੀ ਹੈ। ਇਹ ਨੁਸਖੇ ਦੇ ਵਿੱਚ ਇਹ ਪੈਂਦੀ ਹੈ। ਨੁਸਖਾ ਨੋਟ ਕਰ ਲਓ। ਜਿਨ੍ਹਾਂ ਨੂੰ ਸ਼ੀਘਰ ਪਤਨ ਹੈ, ਬੀਰਜ ਪਤਲਾ ਹੈ, ਧਾਤ ਹੈ, ਸੁਪਨ ਦੋਸ਼ ਹੈ, ਬੀਰਜ ਚ ਸਪਰਮ ਕਾਊਂਟ ਘੱਟ ਨੇ ਜਾਂ ਪਸ ਸੈੱਲ ਆਉਂਦੇ ਨੇ, ਠੀਕ ਹੈ, ਬੰਦਾ ਸਮਝ ਲਓ ਡੈਡ ਹੀ ਹੋ ਗਿਆ, ਆਲ ਪ੍ਰੋਬਲਮਾਂ ਲਈ ਨੁਸਖਾ ਕੰਮ ਕਰਦਾ। ਇਹਦੇ ਲਈ ਲੈਣਾ ਤੁਸੀਂ ਬੀਜਵੰਦ, ਤਾਲ ਮਖਾਣਾ, ਮਖਾਣੇ, ਸਫੇਦ ਮੁਸਲੀ, ਕਾਮਰਾਜ, ਠੀਕ ਹੈ ਜੀ। ਇੱਕ ਲੈਣਾ ਸੇਲਮ ਕੰਦ, ਬਰਾਬਰ ਬਰਾਬਰ ਮਾਤਰਾ ਚ ਲੈਣੇ ਨੇ। ਇਹ ਲੈਣੇ ਨੇ ਤੁਸੀਂ ਤੀਹ ਤੀਹ ਗ੍ਰਾਮ। ਇਹਦੇ ਵਿੱਚ ਪਾਉਣੀ ਆ ਵੀਹ ਗ੍ਰਾਮ ਬੰਗ ਭਸਮ, ਦਸ ਗ੍ਰਾਮ ਪ੍ਰਵਾਲ ਪਿਸ਼ਟੀ, ਦਸ ਗ੍ਰਾਮ ਗਿਲੋ ਸੱਤ, ਠੀਕ ਹੈ ਜੀ। ਸਭ ਨੂੰ ਮਿਕਸ ਕਰਕੇ ਰੱਖ ਲਓ, ਕੁੱਟ ਕੇ ਛਾਣ ਕੇ, ਠੀਕ ਹੈ ਜੀ, ਕਪਛਣ ਚੂਰਨ ਕਰੋ। ਚਾਲੀ ਦਿਨ ਇਹਦਾ ਕੋਰਸ ਕਰਨਾ, ਅੱਧਾ ਚਮਚਾ ਸਵੇਰੇ, ਅੱਧਾ ਰਾਤ ਨੂੰ ਦੁੱਧ ਦੇ ਨਾਲ ਸੇਵਨ ਕਰੋ। ਅਗਰ ਦੇਸੀ ਗਾਂ ਦਾ ਦੁੱਧ ਹੈਗਾ ਤਾਂ ਨੁਸਖਾ ਹਜ਼ਾਰ ਗੁਣਾ ਕੰਮ ਕਰੂ। ਅਗਰ ਮੈਂਸ ਦੇ ਦੁੱਧ ਨਾਲ ਲੈਂਦੇ ਹੋ ਤਾਂ ਵੀ ਬਹੁਤ ਵਧੀਆ ਰਿਜ਼ਲਟ ਮਿਲੂ ਤੁਹਾਨੂੰ ਨੁਸਖੇ ਦਾ, ਪਰ ਲੈਣਾ ਦੁੱਧ ਨਾਲ ਆ, ਸ਼ਰਤ ਇਹ ਹੈ। ਚਾਲੀ ਦਿਨ ਨੁਸਖਾ ਵਰਤਣਾ, ਤੁਸੀਂ ਆਪ ਮੂੰਹੋਂ ਬੋਲ ਕੇ ਦੱਸੋਗੇ, ਚਾਰ ਜਣੇ ਨੂੰ ਵੀਡੀਓ ਸ਼ੇਅਰ ਕਰੋਗੇ ਵੀ ਹਾਂ ਆਹ ਨੁਸਖਾ ਬਣਾ ਕੇ ਖਾ ਲੈ, ਵੈਦ ਜਮਦੇ ਨੇ ਕੋਈ ਨੁਸਖਾ ਦੱਸਿਆ, ਰਿਜ਼ਲਟ ਹੀ ਐਡਾ ਤਕੜਾ ਹੈ, ਕਿਸੇ ਵੈਦ ਕੋਲ ਜਾਣ ਦੀ ਜ਼ਰੂਰਤ ਨਹੀਂ ਪੈਣੀ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।